ਹਾਂਜੀ ਮਿੱਤਰੋ ਹੁਣ ਮੈਂ ਆ ਚੁੱਕਿਆ ਗਾ ਨਵੀ ਕੋਲੇ। ਆ ਨਵੀ ਵੀ ਆ ਗਿਆ ਚਾਹ ਲੈ ਕੇ। ਆ ਗਿਆ।
ਹੂੰ ਹਾਂ ਵੀ ਲੈ ਪੀਓ ਚਾਹ ਬਈ
ਹਾਂ ਵੀ ਓ ਯਾਰ ਚਾਹ ਪਾਣੀ ਦਾ ਲਿਆ ਦੇ ਗਲਾਸ।
ਪਾਣੀ ਮੁੱਕ ਗਿਆ ਯਾਰ।
ਆ
ਚਾਹ ਹੀ ਆ
ਉਹ ਕਿਹੜੇ ਪਾਣੀ ਬਣਾ ਲਿਆ ਜਾ
ਆ ਕਿਹੜੇ ਪਾਣੀ ਦੀ ਚਾਹ ਬਣਾਈ ਆ?
ਇਹ ਬਈ ਹੁਣ ਇਹਨੂੰ ਪਾਣੀ ਦੱਸ ਨਹੀਂ ਹੋਣਾ।
ਓ ਯਾਰ ਆ ਦੇ ਲੈ ਇਹ ਤੂੰ ਪੀਣੀ ਓਏ।
ਮੈਂ ਨੀ ਉਹ ਪੀਂਦਾ। ਲੈ ਜਾ ਇਹਨੂੰ।
ਬਈ ਯਾਰ ਬਈ ਯਾਰ ਤੈਨੂੰ
ਲਿਆ ਦੇ ਯਾਰ ਓਏ ਸਿੰਗਰ ਸਾਹਿਬ ਛੱਡ ਦੇ ਯਾਰ ਤੂੰ ਬਸ ਕਰਿਆ ਕਰ ਕਿਉਂ ਤੂੰ ਆ ਕੇ ਇਹਨੂੰ ਚੱਕ ਲੈਣਾ ਕਿੰਨਾ ਕਾਲਾ ਲੱਗਦਾ।
ਕਿਆ ਤੂੰ ਇੰਨਾ ਕਾਲਾ ਕਦੋਂ ਤੋਂ ਹੋ ਗਿਆ?
ਉਹ ਕਾਲਾ ਹੀ ਬੜਾ ਲੱਗਦਾ।
ਇਹ ਕੀ ਕਰਨਾ
ਹੈਗਾ ਗਾ।
ਮਾੜੀ ਜਿਹੀ ਉਹ ਟਾਈਮ ਜਿਹਾ ਕਰਕੇ ਨਾ ਮੈਡੀਸਨ ਬਣਾ ਮਾੜੀ
ਓਏ ਉਹ ਹੁਣ ਸਾਰੀ ਕਰੀ ਹੋਈ ਹੈਗੀ ਸਾਰਾ ਕੁਝ ਕਰਿਆ ਹੋਇਆ ਹੈਗਾ।
ਫਿਰ ਵੀ ਕਾਲਾ ਹੋਣਾ
ਫੇਰ ਵੀ ਕਾਲਾ ਹੋਣਾ। ਹਾਂ ਦਿਆ ਤੂੰ ਕਾਲਾ ਨਹੀਂ ਵੇ ਬਾਲਾ
ਬਾਲਾ ਕਾਲਾ
ਆਈ ਕਾਲਾ ਏ
ਕਾਲਾ ਏ।
ਏ
ਉਹ ਕੰਮ ਹੋ ਗਿਆ।
ਜਦ ਤੂੰ ਤਾਂ ਲਿਆ ਪਾਣੀ ਇਹਨੂੰ ਪਿਆ ਯਾਰ ਉਹ ਮੂੰਹ ਤਾਂ ਦੇ ਲੈ ਤਾਂ ਕਿਵੇਂ ਧੋਲੂਗਾ ਉਹ।
भाई यार मैं कुछ कहना नहीं चाहता। ऐसी ऐसी गाली निकालना चाहता हूँ।
ਜੇ ਤੇ ਇਹ ਕਰ ਰਿਹਾ।
जैसे ये कर रहा है।
ਤੂੰ ਲੈ ਜਾ ਇਹਨੂੰ ਪਰੇ ਪਾ ਇਹਨੂੰ ਆ ਲੈ ਜੀ ਰੱਖੀ ਜਾ
ਤੂੰ ਪੀਣਾ ਬਈ ਪਾਣੀ? ਮੰਗ ਕੇ ਲੈ ਕੇ ਆਉਣਾ ਪੈਣਾ ਬਈ।
ਜਾ ਮੰਗ ਕੇ ਲਿਆ ਜੀ ਨਹੀਂ ਨਹੀਂ ਤੂੰ ਹੀ ਪੀਣਾ।
ਤੇ ਤੂੰ ਵੀ ਪੀਣਾ ਬਈ?
ਦੇਖ ਲੈ ਯਾਰ ਆ ਪਿਆ ਬਿਸਕੁਟਾਂ ਦਾ ਸੁੱਕੇ ਹੀ ਖਾ ਗਏ। ਇਹ ਤਾਂ ਅਸੀਂ ਆਪ ਲੈ ਕੇ ਆਏ ਆ ਭੈਣ ਚੋ ਇਹ।
ਕਾਤਰ ਵੀਰੀ ਬਿਸਕੁਟ ਖਾ ਵੀ ਗਿਆ ਚਾਹ ਬਾਅਦ ਚ ਲੈ ਗਿਆ ਕਹਿੰਦਾ ਕਹਿੰਦਾ ਯਾਰ ਵੱਖਰੀ ਹੋ ਗਈ ਗੱਲ ਇਹ
ਕਾਹ ਨੇ ਲਿਆ ਮੁੱਲ ਵਿਚਾਰੇ ਨੇ। ਚਲੋ ਠੀਕ ਆ ਯਾਰ। ਆ ਇਹਦੇ
ਰੀਅਲ ਬੋਸ ਆ ਗਿਆ ਜੀ ਇੱਧਰ
ਕੀ ਆ ਤੂੰ?
ਰੀਅਲ ਬੋਸ
ਰੀਅਲ ਬੌਸ ਉਹ ਯਾਰ ਰੀਅਲ ਬੌਸ ਅੱਜ ਤੋਂ ਚੰਗਾ।
ਲੈ ਬਈ ਸੱਤ ਦਰਿਆ ਟੱਪ ਕੇ ਅੱਠਵੇਂ ਨਹਿਰ ਚੋਂ ਲੈ ਕੇ ਆਇਆ ਪਾਣੀ ਮੈਂ
ਇਹ ਕਹਿੰਦਾ
ਇਹ ਦੇਖੀ ਯਾਰ
ਬਈ ਆ ਪਾਣੀ ਇੰਨੀ ਬੇਇੱਜ਼ਤੀ ਕਰਾ ਕੇ ਨੇ ਪਾਣੀ ਲੈ ਕੇ ਦਿੱਤਾ। ਆ ਪੀਨੇ ਆਉਣ ਤੇ ਕਿਤੇ ਗੁੱਟ ਗੁੱਟ ਸੁਣਿਓ।
ਗੋਟ ਗੋਟ ਕਿੱਥੋਂ ਲਿਆਂਦਾ ਪਾਣੀ ਇਹ?
ਓਏ ਲਾ ਉਹਨੂੰ ਥੱਲੇ
ਖੜਕਾ ਜਿਹੜੀ ਉਹਦਾ।
ਲਾ ਉਹਨੂੰ ਥੱਲੇ।
ਇੱਧਰ ਨੂੰ ਘੁਮਾ ਮਾੜਾ ਜਿਹਾ ਕੈਮਰਾ ਜ਼ਿਆਦਾ ਮੇਰੀ ਮੂੰਹ ਦਿਖਾਈ ਜਾਂਦਾ। ਹੋਰ ਕਿੱਧਰ
ਦਿਖਾ ਲਾ ਦਿਖਾ ਤਾ ਇਹਦਾ ਵੀ ਦਿਖਾਈ ਜਾਂਦਾ। ਓਏ ਤੂੰ ਪਤਾ ਕਿਹਦੇ ਵਰਗਾ ਲੱਗਦਾ ਉਹ ਜਿਹੜਾ ਕਹਿੰਦਾ ਨੀ ਹੁੰਦਾ ਹਾਂਜੀ ਨਹੀਂ ਜਿਹੜਾ ਕਹਿੰਦਾ ਨੀ ਹੁੰਦਾ, ਹਾਂਜੀ ਮਿੱਤਰੋ ਮੈਂ ਸਾਡਾ ਗੁਰਪ੍ਰੀਤ
ਠੀਕ ਆ ਕਾਹ ਫਿਰ ਮੇਰੀ ਵੀ ਤਾਂ ਕਹਿੰਦਾ
ਬਈ ਬਈ ਮੂੰਹ ਵੀ ਦਿਖਾ ਦੇ ਫਿਰ ਆਪਦਾ ਐਕਸ਼ਨ ਕਰਦਾ ਇਹਨੂੰ
ਬਾਨੇ ਵਾਲੀ ਆ। ਹਾਂ ਮੈਂ ਉਹ ਤਾਂ ਦੱਸਦਾ ਮੈਂ ਮੂੰਹ ਨਹੀਂ ਦਿਖਾਉਣਾ ਹੈਗਾ ਉਹਦੇ ਵਰਗਾ ਲੱਗਦਾ ਯਾਰ ਇਹ।
ਬਾਜਾਂ ਹੀ ਹੋਰ ਤਰ੍ਹਾਂ ਲੱਗਦੇ ਮੂੰਹ ਦਿਖਾ ਕੇ ਮੜਾ ਕਰਿਆ ਕਰ ਬਾਜ ਕੱਢਿਆ ਕਰ
ਜਿਹੜਾ ਕਹਿੰਦਾ ਕਹਿੰਦਾ ਨਹੀਂ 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 ਇਹ ਠੀਕ ਹੈਗਾ
ਮੂੰਹ ਦਿਖਾ ਕੇ ਬਾਅਦ ਕੱਢਿਆ ਕਰ ਇਦਾਂ ਹੋਰ ਹੀ ਨਾ
ਐਦਾਂ ਨਹੀਂ ਬਾਜਾਂ ਵਧੀਆ ਲੱਗਦੀਆਂ
ਆਪ ਯਾਰ ਬਿਸਕੁਟ ਲਿਆ ਕੇ ਆਪ ਹੀ ਖਾਈ ਜਾਂਦਾ।
ਬਈ ਯਾਰ ਪੁਰਾਣੇ ਆ ਮੈਂ ਬੇਹ ਨਹੀਂ ਖਵਾਉਣਾ ਚਾਹੁੰਦਾ ਤੁਹਾਨੂੰ।
ਅੱਛਾ
ਮੈਂ ਜੇ ਜੇ ਚ ਜ਼ਹਿਰ ਵੀ ਹੋਈ ਤਾਂ ਮੈਂ ਪਹਿਲਾਂ ਮੈਂ ਖਾਊਂਗਾ ਠੀਕ ਆ। ਐਵੇਂ ਸੋਡੇ ਦੇ ਮੈਂ ਉਹ ਨਹੀਂ ਕਰਨਾ ਚਾਹੁੰਦਾ।
ਕੱਲੇ ਕੱਲੇ ਟੱਕ ਟੱਕ ਰੱਖੀਗਾ ਸਾਰੇ ਹੀ ਖਾ ਗਿਆ ਹੁਣ।
ਹੂੰ ਪਕੜ ਪਕੜ ਕੇ ਰੱਖੂੰਗਾ।
ਆ ਸਾਰੇ ਹੀ ਖਾ ਗਿਆ ਫਿਰ ਹੁਣ ਤੂੰ।
ਤੂੰ ਕੀ ਮਤਲਬ ਕਿ ਕੀ ਸਾਬਤ ਕਰਨਾ ਚਾਹੁੰਦਾ ਤੂੰ ਕਦੋਂ ਦੀ ਇਹਦੀ ਉਹ ਕਰੀ ਜਾਂਦਾ ਗਾ ਕਿਉਂ ਮੂੰਹ ਚੋਂ ਬਲੌਗ 'ਚ ਮੈਂ ਗਾਲਾਂ ਨਹੀਂ ਕੱਢ ਸਕਦਾ ਹੈਗਾ ਕਿਉਂਕਿ ਮੇਰਾ ਧਾਰਮਿਕ ਬਲੌਗ ਹੁੰਦਾ ਗਾ।
ਮੈਂ ਸਿੱਖਣਾ ਹੈਗਾ ਲੈ ਬਹੁਤ ਧਾਰਮਿਕ ਹੁੰਦਾ ਤੇਰਾ ਤਾਂ ਤੇ
ਇਸਕੀ ਡੈਸ਼ ਨਹੀਂ ਨਹੀਂ ਇਸਕੀ ਡੈਸ਼ ਕੀ ਡੈਸ਼।
ਬਹੁਤ ਧਾਰਮਿਕ ਬਲੌਗ ਹੈ ਤੇਰਾ ਓਏ ਕਿਉਂ ਜਿਨ੍ਹਾਂ ਦੇ ਉੱਪਰ ਕੀਤਾ ਤੂੰ ਉੱਧਰ ਕਰ ਲਾ ਮਾੜਾ ਜਿਹਾ ਕੈਮਰਾ।
ਹਾਂ ਫਿਰ ਉਹੀ ਕਹਿੰਦਾ ਤੂੰ ਕਿਉਂ ਇਹਦਾ ਉਹ ਕਰੀ ਜਾਂਦਾ ਹੈਗਾ।
ਬਾਈ ਬਾਈ ਤੁਸੀਂ ਇਹਨੂੰ ਵੀ ਦੇਖ ਸਕਦੇ ਹੋ ਇਹਦਾ ਇਹਦਾ ਮੂੰਹ ਪੂੰਝ ਲਿਆ ਜੀ।
ਓਏ ਮੂੰਹ ਪੂੰਝ। ਕਰ ਲਾ ਕਰ ਲਾ ਮੂੰਹ ਸੈੱਟ ਕਰ ਲਾ ਕਰ ਲਾ ਕਰ ਲਾ ਮੂੰਹ ਸੈੱਟ ਆ ਮੁਝੇ ਨਾ ਛੱਡ ਵੀ
ਹਾਂ, ਕਰ ਲਾ ਕਰ ਲਾ ਬਈ ਮੂੰਹ ਇੱਧਰ ਨੂੰ ਵੀ ਕਰ ਲਾ ਬਈ। ਬਈ ਆ ਫੌਜੀ ਦੇਖੋ ਯਾਰ ਆਪਾਂ ਨੂੰ ਕਿਸੇ ਨੇ ਗਿਫਟ ਕੀਤਾ ਸੀ ਧੰਨਵਾਦ ਉਹਦਾ ਬਹੁਤ ਬਹੁਤ ਜਿਹਨੇ ਜਿਹਨੇ ਗਿਫਟ ਕੀਤਾ ਸੀ।
ਤੂੰ ਨੇ ਛੱਡ ਕਰ ਲੈ ਬਾਹਰ ਆਵੇ
ਹੈਂ?
ਹਾਂ ਵੀ ਕਾਸ
ਮੁੱਛਾਂ ਮੱਛਾਂ ਕਰ ਲਿਆ
ਉਹ ਵੀ ਤੇਰੇ ਕੋਲ ਹੀ
ਹਾਂ ਵੀ ਕਾਸ ਹਾਂ ਵੀ ਕੀਰਤ।
ਆ ਤੋ ਵੀ
ਕੀਰਤ ਬਈ।
ਬਾਈ ਮੈਂ ਸੁਣਦਾ ਦਾ ਇਹ
ਇਹ ਮੇਰੀ ਗੱਲ ਜੇ ਮੇਰੇ ਲਈ ਕੈਮਰਾ ਘੁਮਾਉਣੀ ਉਹਨੇ ਬਣਾਈ ਰੱਖਦਾ ਹੋਰ ਵਧੀਆ ਮੇਰੇ ਕੋਲ
ਕਿਉਂਕਿ ਉਹ ਪਤਾ ਕੀ ਆ ਬਾਈ ਦੇਖਣਾ ਇਹਨੂੰ ਮੈਂ ਮਤਲਬ ਕਿ ਕੋਈ ਗਲਤ ਤਾਂ ਕਹੀ ਨਹੀਂ ਚੀਜ਼।
ਨਹੀਂ ਨਹੀਂ ਹਾਂ ਵੀ ਕੀਰਤ।
ਇਹਨੂੰ ਮੈਂ ਕਿਹਾ ਵੀ ਤੂੰ ਗਿਟਾਰ ਵਜਾਈ ਜਾਂਦਾ ਘੰਟਾ ਉਹਨੂੰ ਕੀ ਸਾਬਤ ਕੀ ਕਰਨਾ ਚਾਹੁੰਦਾ ਇਹ? ਇਹਦਾ
ਦੱਸ ਵੀ ਕੀ ਸਾਬਤ ਕਰਨਾ ਚਾਹੁੰਦਾ ਤੂੰ?
ਇਹ 'ਚ ਮੈਂ ਕੋਈ ਇਦਾਂ ਦੀ ਰਿੰਗਟੋਨ ਕੱਢਣਾ ਚਾਹੁੰਦਾ ਜਿਹੜੀ ਮਤਲਬ ਹਾਂ, ਇਹ ਮਤਲਬ ਰਿੰਗਟੋਨ ਬਣਾਉਣਾ ਚਾਹੁੰਦਾ ਮੈਂ।
ਇਹਦੇ ਚੋਂ? ਕਿ ਕਿਤੋਂ?
ਕੋ ਕੱਢਣਾ ਚਾਹੁੰਦਾ?
ਗੀ- ਗੀਤ ਬਣਾਉ ਵਧੀਆ ਜਿਹਾ।
ਪੂਰਤੀ।
ਜਿਹੜਾ ਤੈਨੂੰ ਮੈਂ ਸੁਣਾਇਆ ਨਹੀਂ
ਹਾਂ ਵੀ।
ਓਏ ਸੱਚ ਇਹਨੇ ਬਈ ਸੱਚ ਇੱਕ ਬਈ ਹੋਰ ਤੁਹਾਡੇ ਮੂਹਰੇ ਮੈਂ ਅਪੀਲ ਕਰਦਾ।
ਸੀ ਰਾਤ ਉਹ ਉਹ ਵੀਰੇ ਹੁਣ ਨਹੀਂ ਸੁਣਦਾ ਯਾਰ ਹੁਣ ਨਹੀਂ ਸੁਣਾਇਆ ਨੀ ਯਾਰ
ਨਹੀਂ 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 ਬਾਈ ਪਹਿਲਾਂ ਤੁਸੀਂ ਮੇਰੇ ਬਲੌਗ 'ਚ ਨਵੀ ਦਾ ਗੀਤ ਸੁਣਿਆ ਹੋਣਾਗਾ। ਇਹਨੇ ਗਾਇਆ ਸੀਗਾ। ਬਹੁਤ ਠੀਕ ਸੀ।
ਹਾਂ ਵੀ ਗਾਇਆ ਸੀ ਗਾਇਆ ਸੀ।
ਇਹਦੇ ਨਾਲੋਂ ਬਾਈ ਬਹੁਤ ਵਧੀਆ ਗੀਤ ਇਹਨੇ ਜੋੜਿਆ। ਪਿੱਪਲ ਦੇ ਪੁਲ ਲੈ ਪਿੱਪਲ ਦੇ।
ਨਾ ਤੇਰੇ
ਬਾਈ ਇਹ ਮੇਰੀ ਬੇਇੱਜ਼ਤੀ ਕੀਤੀ ਹੈ ਜਾਂ ਇੱਜ਼ਤ ਕੀਤੀ ਹੈ ਜੀ?
ਓਏ ਓ ਯਾਰ ਸੁਣ ਪਹਿਲਾਂ ਮੇਰੀ ਸੁਣ ਪੂਰੀ।
ਫੁੱਲ ਐਲਬਮ ਫੁੱਲ ਐਲਬਮ ਜੀ
ਹਾਂ।
ਬਾਈ ਪਹਿਲਾਂ ਮੇਰੀ ਇਹਦੀ ਫੁੱਲ ਐਲਬਮ ਆ ਰਹੀ ਆ। ਸਟਾਰਟਿੰਗ ਪਤਾ ਕੀ ਆ?
ਨੈਕਸਟ ਬਲੌਗ ਚ ਆਊ
ਨਹੀਂ ਉਹ ਕਰਦਾ ਜਾ ਤੂੰ ਜਿਹੜੀ ਸੁਣਾਈ ਸੀ ਪਿੱਪਲ ਥੱਲੇ ਬੈਠੇ ਬੰਦੇ। ਕਹਿੰਦਾ ਜਿਹੜਾ ਸੈਂਟ ਅਸੀਂ ਵਰਤਿਆ ਨਹੀਂ ਐਂਡ ਇੱਥੇ ਤੱਕ ਹੈਗਾ। ਪੂਰਾ ਬਈ ਡੇਢ ਘੰਟੇ ਦਾ ਗੀਤ ਇਹਦਾ। ਇਹ ਅੱਜ ਇਹਨੂੰ ਅਸੀਂ ਤੁਸੀਂ ਜ਼ਿਆਦਾ ਕਮੈਂਟ ਕਰਿਓ।
ਜਿਹੜੀ ਵੀ ਚੀਜ਼ ਨੇ ਦੱਸਤੀ ਮੁਰੇ ਉਹ ਚੀਜ਼ ਆਉਂਦੀ ਆ ਉਹ ਤੀ ਬਸ ਗੀਤ ਜੋੜ ਦੇਣਾ। ਕੋਈ ਵੀ ਵਰਲਡ ਮਿਲ ਗਿਆ ਆਪਾਂ ਨੂੰ ਬਸ
ਜੋੜ ਦੇਣਾ ਨਾ? ਬਸ ਅੱਜ ਬਈ ਇਹ ਗੀਤ ਸੁਣਾਊਗਾ। ਤੁਸੀਂ ਆਹ ਬਲੋ ਨਹੀਂ।
ਅੱਜ ਨਹੀਂ ਨੈਕਸਟ ਬਲੌਗ ਤੇ।
ਹਾਂ ਫਿਰ ਉਹ ਪਾਵਾਂਗੇ ਆਪਾਂ ਬਾਅਦ ਗੀਤ ਤਾਂ ਸੁਣਾਵੇਂਗਾ
ਕਦੋਂ ਸੁਣਾਵੇਂਗਾ ਬਾਈ?
ਹਾਂ ਹਾਂ ਬਹੁਤ ਪਾਵਾਂਗੇ
ਹਾਂ।
ਕੀ ਕਦੋਂ ਸੁਣਾਵੇਂਗਾ ਬਾਈ?
ਅੱਜ ਜਦੋਂ ਆਪਾਂ ਨਵਾਂ ਅਗਲਾ ਬਲੌਗ ਪਾਇਆ ਨਾ।
ਯਾਰ ਤੂੰ ਅੱਖਾਂ 'ਚੋਂ ਟੀਰ ਪਾਉਣਾ ਹਨਾ।
ਹਾਂ ਉਹਦੇ।
ਥੋੜੀ ਹੈਗੀ ਆਪਣੀ ਹੈਗੀ
ਲੈ।
ਸਹੀ ਗੱਲ ਅੱਖਾਂ 'ਚ ਟੀਰ ਪਾਉਣਾ ਤੂੰ।
ਹੈਗੀ ਆ ਥੋੜੀ
ਬਾਈ ਗੀਤ ਸੁਣ ਲਾਂਦੇ ਯਾਰ ਕਿਉਂ ਦੋ ਕਰੀ ਜਾਂਦਾ।
ਬਾਈ ਚੱਲ ਸੁਣਾ ਦੇ ਯਾਰ ਗੀਤ ਸੁਣਾ ਦੇ। ਬਾਈ ਥੋੜਾ ਜਿਹਾ ਹਿੰਟ ਤਾਂ ਦੇ ਦੇ ਜਿਹੜੇ ਦਰਸ਼ਕ ਦਰਸ਼ਕ ਵੀਰਾਂ ਦੇ ਮਨ 'ਚ ਉਤਸ਼ਾਹ ਹੋਵੇ।
ਪਿੱਪਲ ਥੱਲੇ ਦੋ ਲਾਈਨਾਂ ਸੁਣਾ ਦੇ। ਚੱਲ ਦੋ ਲਾਈਨਾਂ ਹੈਂਡ ਦੱਸ ਦੇ ਯਾਰ ਉਹਨਾਂ ਨੂੰ।
ਪਿੱਪਲ ਥੱਲੇ ਰੁੱਖ ਕੀ ਸੀ?
ਪਿੱਪਲ ਥੱਲੇ ਬੈਠੇ ਬੰਦੇ।
ਪਿੱਪਲ ਥੱਲੇ ਬੈਠੇ ਬੰਦੇ।
ਇਹ ਸੁਣ ਲੈ ਲਿਖਿਆ ਹੋਇਆ ਆਪਦਾ।
ਉਹ ਗੀਤ ਲੀਕ ਤੋਂ ਕਰੀ ਜਾਣਾ ਯਾਰ
ਉਹ
ਓ ਯਾਰ ਤੂੰ ਇਹ ਕਰਦਾ
ਕਾਹ ਤੋਂ ਲੀਕ ਕਰੀ ਜਾਣਾ
ਯਾਰ ਇਹ ਤਾਂ ਗੱਲ ਕਾਸ਼ ਕਾਸ਼ ਬਈ ਕਾਸ਼ ਕਾਸ਼ ਇਹਨੇ ਲੀਕ ਕੀਤਾ ਬਈ।
ਨਾ ਯਾਰ ਤੂੰ ਲੀ ਇਹ ਬਈ ਬਈ ਆ ਜਿਹੜਾ ਕੈਮਰਾਮੈਨ ਆ। ਬਈ ਚਲੋ ਠੀਕ ਆ ਉਹਦੀਆਂ ਦੋ ਲਾਈਨਾਂ ਉਹ ਸੁਣਾਊਗਾ ਹੁਣ ਉਹਦੇ ਕੰਨੀ ਨੂੰ ਪੂਰਾ ਫੋਕਸ ਕਰ ਦੇ ਬਾਈ।
ਬਾਈ। ਪਿੱਪਲ ਥੱਲੇ ਬੈਠੇ ਬੰਦੇ।
ਓਏ ਉਹਦਾ ਲਿਖਿਆ ਹੋਇਆ ਗੀਤ।
ਉਹ ਉਹ ਸੌਰੀ ਸੌਰੀ ਬਾਈ ਯਾਰ ਗਲਤੀ ਹੋ ਜਾਂਦੀ ਹੈ ਬਾਈ।
ਉਹਨੂੰ ਗਾਣਾ ਦੇ ਉਹਨੇ ਦੋ ਲਾਈਨਾਂ ਹੀ ਸੁਣਾਉਣੀਆਂ ਨੇ।
ਪਿੱਪਲ ਸੀ ਥੱਲੇ ਬੈਠੇ ਬੰਦੇ ਮਿੱਠੀਏ ਅਸੀਂ ਸੀਗੇ ਰਾਹ ਉੱਤੇ ਜਾਂਦੇ ਮਿੱਠੀਏ ਬਾਕੀ ਓਏ ਬਾਕੀ ਬਈ ਅਸੀਂ ਸਾਰਾ ਕਿਤੇ ਸੁਣਾਵਾਂਗੇ ਤੁਹਾਨੂੰ ਅਗਲੇ ਬਲੌਗ 'ਚ ਕੋਈ ਗੱਲ ਨਹੀਂ ਅੱਜ ਜਦ ਤੱਕ ਇਹਦੇ ਨਾਲ ਸਬਰ ਕਰੋ
ਬਾਈ ਦਰਸ਼ਕ ਵੀਰ ਦੇਖੋ। ਹਾਂ ਬਾਈ। ਬਾਈ ਗੀਤ ਬੰਦੇ ਦਾ ਬਹੁਤ ਵਧੀਆ ਨੀਟੂ ਸ਼ਟਰ ਵਾਲਿਆਂ ਦਾ ਕੰਪੀਟੀਸ਼ਨ ਕਰਤਾ।
ਮੈਂ ਥੋੜੀ ਨਾ ਮੈਂ ਮਿਊਜ਼ਿਕ ਮਿਊਜ਼ਿਕ ਉਸਤਾਦ ਵੀਰੇ ਆਪਣੇ ਨਿੱਕੀ ਸੱਤ ਵਾਲੇ
ਬਾਈ ਤੇਰਾ ਉਸਤਾਦ ਕੌਣ ਆ? ਉਸਤਾਦ ਦਾ ਦੱਸ। ਬਸ ਠੀਕ ਆ ਬਾਈ ਅਗਲਾ ਨੰਬਰ ਤੇਰਾ ਹੀ ਆ।
ਹਾਂ ਤੇ ਬਈ ਇਹ ਮਸ਼ਹੂਰ ਤਾਂ ਹੋਈ ਜਾਣਾ ਗਾ ਬਹੁਤ ਛੇਤੀ।
ਮਸ਼ਹੂਰ ਤਾਂ ਬਾਈ।
ਮੈਂ ਨਾ ਥੋੜੀ ਬੀਟ ਤਿਆਰ ਕਰਦਾ ਜਿਵੇਂ ਹੁਣ ਦੇਖੋ
ਮੇਰੇ ਖੜੇ ਮੇਰੀ ਗੱਲ ਸੁਣ। ਬਾਈ ਮੈਂ ਇੱਕ ਤੁਹਾਨੂੰ ਹੋਰ ਗੱਲ ਦੱਸਣਾ ਚਾਹਣਾ ਬਾਈ ਨੇ ਸਾਡੇ ਨੇ ਹੁਣ ਬਲੌਗ ਦੇ ਵਿੱਚ ਕੋਈ ਵੀ ਸਿੰਗਰ ਹੋਇਆ ਕਰੂ ਉਹਦੇ ਰੂਪ ਚ ਆਇਆ ਕਰਨਾ ਨੇ ਤੁਸੀਂ ਜਿੰਨੀ ਇਹਨੂੰ ਵੱਧ ਤੋਂ ਵੱਧ ਸਪੋਰਟ ਕਰੋਗੇ ਸਾਡੇ ਬਲੌਗ ਦੇ ਵਿੱਚ ਉਨਾ ਇਹਨੂੰ ਮਤਲਬ ਕਿ ਉੱਪਰ ਲੈ ਕੇ ਜਾਣਾਗਾ।
ਹਾਂ।
ਹੁਣ ਇਸ ਤੋਂ ਬਾਅਦ ਅਸੀਂ ਬਲੌਗ ਪਾਵਾਂਗੇ ਤਾਂ ਜੋਜੋ ਹਨੀ ਸਿੰਘ ਦਾ ਬਣਾ ਕੇ।
ਬਾਈ ਜ਼ਿਆਦਾ ਹੀ ਨਹੀਂ ਉੱਪਰ ਲੈ ਕੇ ਜਾਣਾ ਥੋੜਾ ਲਿਮਟ 'ਚ ਰੱਖਣਾ ਵਾ।
ਹਾਂ ਇਹਨੇ ਉਸ ਤੋਂ ਬਾਅਦ ਜੋਜੋ ਹਨੀ ਸਿੰਘ ਦਾ ਵੀ ਬਾਈ ਲੈ ਕੇ ਆਉਣਾ ਰੋਲ ਬਣਾ ਕੇ।
ਉਹ ਜਿਹੜਾ ਜੋ ਜੋ ਹਨੀ ਸਿੰਘ ਦਾ ਨਵਾਂ ਗੀਤ ਆਇਆ ਸੀ ਬਾਈ ਜੀ ਨੇ ਲਿਖਿਆ ਸੀ ਮੇਰੇ ਹਿਸਾਬ ਨਾਲ।
ਉਹ ਐਮਐਫ ਵਾਲਾ ਬਾਈ ਐਮਐਫ
ਕਿਹੜਾ
ਇਹ ਉਹ ਕਰਨ ਔਜਲੇ ਦਾ ਐਮ ਐਫ ਗੱਭਰੂ।
ਸਕਾ ਹਾਂ ਉਹ ਆਪਾਂ ਲਿਖਿਆ ਜੀ
ਹਾਂ ਉਹ ਮਾੜਾ ਜਿਹਾ ਦੋ ਲੈਣਾ। ਦੋ ਲੈਣਾ।
ਮੈਂ ਗੱਭਰੂ ਪੁੱਤ ਪੰਜਾਬ ਦਾ
ਬਸ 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 ਅੱਗੇ ਗਾਣਾ ਉਹ ਨੈਕਸਟ ਪਾਰਟ ਆ ਨਾ ਗਾਣੇ ਦਾ।
ਬਸ ਬਸ।
ਉਹ ਐਮ ਐਫ ਗੱਭਰੂ 2 ਆਈ
ਪਿੱਪਾ ਥੱਲੇ ਵਾਲੇ ਬੰਦਿਆਂ ਦਾ ਬਈ ਐਲਬਮ ਆਪਾਂ ਨੂੰ ਜ਼ਰੂਰ ਡੇਢ ਘੰਟੇ ਵਾਲੀ ਨਾ ਸੌਰੀ ਡੇਢ ਘੰਟੇ ਦਾ ਪੂਰਾ ਗੀਤ ਹੈਗਾ ਉਹ ਸੁਣਾਉਣਾ ਹੀ ਸੁਣਾਉਣਾ
ਉਹ ਹਾਂ ਫੁੱਲ ਐਲਬਮ ਸੁਣਾਵਾਂਗੇ ਬਾਕੀ ਸਿੰਗਰ ਐਲਬਮ ਛੱਡਦੇ ਆ।
ਹਾਂ ਹਾਂ।
ਪੰਜ ਪੰਜ ਗੀਤ ਰੱਖਦੇ ਆ ਨਾ ਇੱਕ ਗੀਤ ਸਿਰਫ ਡੇਢ ਘੰਟੇ ਦਾ ਉਹੀ ਐਲਬਮ ਵਿੱਚ ਬਸ
ਜਮਾ ਸਿਰਾ।
ਬਾਈ ਡੇਢ ਘੰਟੇ ਦਾ ਗੀਤ।
ਹਾਂ।
ਉਹੀ ਐਲਬਮ ਵੀਰੇ ਉਹੀ ਗੀਤ ਗੀਤ ਦਾ ਨਾਂ ਡਿਸਾਈਡ ਕਰਨਾ ਜੀ ਇਹ ਤਾਂ ਤੁਹਾਨੂੰ ਦੋ ਲੈਣਾ ਸੁਣਾਈਆਂ ਬਿਲਕੁਲ ਤਾਂ ਸੁਣਾਈਏ
ਬਸ ਠੀਕ ਆ। ਬਾਈ ਅਸੀਂ ਪੁੱਛਣਾ ਚਾਹੁੰਦੇ ਆ ਤੂੰ ਗੀਤ ਬਹਿ ਕੇ ਕਿੱਥੇ ਲਿਖਦਾ?
ਦੱਸ ਬਈ ਬਾਈਕ ਤੇ ਬੈਠੇ ਲਿਖੇ ਇਹ ਮੈਨੂੰ ਵਰਲਡ ਦੇਈ ਗਿਆ ਬਾਈ ਆਪਾਂ ਨੂੰ ਸ਼ਬਦ ਦੇਈ ਗਿਆ
ਬਾਈਕ ਦੇ ਪਿੱਛੇ ਬਾਈ ਜਦੋਂ ਅਸੀਂ ਕਿਤੇ ਹਾਂ ਬਾਈ ਇਹ ਮੈਨੂੰ ਪਿੱਛੇ ਬੈਠਾ ਸੀ ਅਸੀਂ ਆ ਰਹੇ ਸੀ ਰਾਤ ਦੇ ਅਸੀਂ ਅੱਜ ਫ੍ਰੀ ਸੀਗੇ। ਇਹ ਮੈਨੂੰ ਕਹਿੰਦਾ ਵੀ ਤੂੰ ਮੈਨੂੰ ਇੱਕ ਇੱਕ ਵਰਡ ਦੇਈ ਚੱਲ। ਪਹਿਲਾਂ ਸਟਾਰਟਿੰਗ ਬਰੋਟੇ ਤੋਂ ਹੋਈ ਇਹਨੇ ਉਹ ਬਰੋਟੇ ਨੂੰ ਪਿੱਪਲ ਗਿਆ। ਬਸ ਉੱਥੋਂ ਇਹਨੇ ਸਟਾਰਟ ਕਰਦਾ ਕੋਈ ਮੋਟਰਸਾਈਕਲ ਆ ਗਿਆ ਰਾਹ 'ਚ ਕੋਈ ਸਾਈਕਲ ਆ ਗਿਆ ਕੋਈ ਲਾਈਟ ਚੱਲਦੀ ਕੋਈ ਟਾਵਰ ਕਿਤੇ ਬੰਦੇ ਕੁੱਟ ਤੇ।
ਤਿੰਨ ਕੋਠੀਆਂ ਆਈਆਂ ਸਭ ਵਿੱਚ ਹੀ ਲਪੇੜਤੀਆਂ ਸਾਰਾ ਕੁਝ ਵਿੱਚ ਹੀ ਲਪੇੜਤਾ।
ਸਾਰਾ ਵਿੱਚ ਲਪੇੜਤਾ ਇਹ ਡੇਢ ਘੰਟਾ ਪੂਰਾ ਆਨੰਦ ਆਊ ਗੀਤ ਸੁਣ ਕੇ ਤੁਹਾਨੂੰ। ਬਾਈ ਸੁਣਾਉਣਾ ਜ਼ਰੂਰ ਆਪਾਂ ਇਸ ਤੋਂ ਬਾਅਦ ਆ ਬਲੌਗ ਆਪਾਂ ਇੱਥੇ ਖਤਮ ਕਰ ਦਿੰਨੇ ਆਗੇ। ਠੀਕ ਆ ਬਾਈ ਇਹਨੂੰ ਸਪੋਰਟ ਕਰਿਓ ਬਲੌਗ ਨੂੰ ਵੱਧ ਤੋਂ ਵੱਧ। ਬਾਈ ਕਰਦੇ ਖਤਮ ਬਲੌਗ ਨੂੰ।